ਪਹਿਲਾਂ ਤਾਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ <clears throat> ਸਤਿ ਸ਼੍ਰੀ ਅਕਾਲ। ਅੱਜ ਅਸੀਂ ਸ਼ਿਵਾਲਾ ਸੂਦਾ ਟਰਸਟ ਵੱਲੋਂ ਕੀਤੇ ਗਏ ਉਪਰਾਲੇ ਵ੍ਰਿਧ ਆਸ਼ਰਮ ਦੀ ਇਨੌਗਰੇਸ਼ਨ ਲਈ ਇਕੱਠੇ ਹੋਏ ਹਾਂ ਤੇ ਇਹ ਟਰਸਟ ਸ਼ਿਵਾਲਾ ਇਸ ਦਾ ਵਧਾਈ ਦਾ ਪਾਤਰ ਹੈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਟਰਸਟ ਸ਼ਿਵਾਲਾ 40 ਸਾਲਾਂ ਤੋਂ ਮੇਨ ਬਾਜ਼ਾਰ ਦੇ ਵਿੱਚ RKS Senior Secondary Public School ਚਲਾ ਰਿਹਾ ਹੈ। ਬਹੁਤ ਹੀ ਘੱਟ ਅਨਕੇ ਫੀਸਾਂ ਤੇ ਜ਼ਿਆਦਾ ਸੁਵਿਧਾਵਾਂ ਅਨਕੇ ਦਿੰਦਾ ਹੋਇਆ, ਬਹੁਤ ਹੀ ਅੱਛਾ ਰਿਜ਼ਲਟ ਅਨਕੇ ਦਿੰਦਾ ਹੋਇਆ ਚੱਲ ਰਿਹਾ ਹੈ। ਇਸੇ ਟਰਸਟ ਵੱਲੋਂ ਬੋਨਾ ਰੋਡ ਤੇ ਇੱਕ ਗਊਸ਼ਾਲਾ ਵੀ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਯਾਨੀ ਕਿ ਮੈਂਬਰਾਂ ਦਾ ਚੰਗਾ ਖਾਸਾ ਯੋਗਦਾਨ ਹੈ। ਤੇ ਇਸ ਪ੍ਰੋਜੈਕਟ ਦੇ ਨਾਲ ਨਾਲ ਅੱਜ ਕਲੇਰ ਨਗਰ ਦੇ ਵਿੱਚ ਮਹਿਮਾ ਵਾਲੇ ਰੋਡ ਤੇ ਵ੍ਰਿਧ ਆਸ਼ਰਮ ਦਾ ਇਨੌਗਰੇਸ਼ਨ ਕੀਤਾ ਗਿਆ ਹੈ।
ਕੀ ਕੀ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਉੱਥੇ ਜੀ?
ਇਹ ਵ੍ਰਿਧ ਆਸ਼ਰਮ ਦੇ ਵਿੱਚ 25 ਬਜ਼ੁਰਗਾਂ ਦੇ ਰਹਿਣ ਦਾ ਬਹੁਤ ਹੀ ਵਧੀਆ ਉਪਰਾਲਾ ਹੈ, ਜਿਹਦੇ ਵਿੱਚ ਇਨਕੇ ਬਜ਼ੁਰਗਾਂ ਨੂੰ ਖਾਣਾ ਵੀ ਦਿੱਤਾ ਜਾਏਗਾ, ਉਹਨਾਂ ਨੂੰ ਮੈਡੀਕਲ ਫੈਸਿਲਿਟੀਜ਼ ਵੀ ਦਿੱਤੀ ਜਾਏਗੀ, ਉਹਨਾਂ ਦੇ ਮਨੋਰੰਜਨ ਵਾਸਤੇ ਟੀਵੀ ਔਰ ਖੇਡਾਂ ਦਾ ਵੀ ਇੰਤਜ਼ਾਮ ਕੀਤਾ ਜਾਏਗਾ ਤੇ ਉਹਨਾਂ ਦੀ ਦੇਖ ਰੇਖ ਵਾਸਤੇ ਇੱਥੇ ਕੁਝ EMPLOYEES ਵੀ ਰੱਖੇ ਹੋਏ ਹਨ ਕਿ ਤਾਂ ਕਿ ਉਹਨਾਂ ਦੇ ਪਰਵਰਿਸ਼ ਦੇ ਵਿੱਚ, ਉਹਨਾਂ ਨੂੰ ਦੇਖ ਰੇਖ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕਮੀ ਨਾ ਆਵੇ। ਤੇ ਅਸੀਂ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ, ਇਹ ਅਨੁਰੋਧ ਕਰਦੇ ਹਾਂ ਕਿ ਇਸ ਪ੍ਰੋਜੈਕਟ ਦੇ ਵਿੱਚ ਵੱਧ ਚੜ੍ਹ ਕੇ ਸਾਨੂੰ ਸਹਿਯੋਗ ਦਿਓ ਤੇ ਜਿਹੜੇ ਬੇਸਹਾਰਾ ਬਜ਼ੁਰਗ ਨੇ, ਤਾਂ ਕਿ ਉਹਨਾਂ ਨੂੰ ਇੱਕ ਸੁਖਨੁਮਾ, ਖੁਸ਼ੀਨੁਮਾ ਮਾਹੌਲ ਦੇ ਸਕੀਏ।
ਜੀ ਨਮਸਕਾਰ ਜੀ। ਅੱਜ ਸਾਡੇ ਮੋਗਾ ਵਿਖੇ ਬ੍ਰਿਧ ਆਸ਼ਰਮ ਜੋ ਕਿ ਬੰਦ ਹੋ ਚੁੱਕਿਆ ਸੀਗਾ, ਸਾਡੇ ਮੋਗਾ ਤੋਂ ਬਹੁਤ ਹੀ ਸਤਿਕਾਰਯੋਗ ਰਮਨ ਸੂਦ ਜੀ, ਸ਼ਿਵਾਲਿਆ ਸੂਦਾ ਚੈਰੀਟੇਬਲ ਟਰਸਟ ਵੱਲੋਂ ਜਿਹੜਾ ਹੈਗਾ ਅੱਜ ਉਸ ਦਾ ਬੀੜਾ ਚੱਕਿਆ ਗਿਆ। ਸਾਡੇ ਮੋਗਾ ਮਹਿਮੇ ਵਾਲੇ ਰੋਡ ਤੇ ਜਿਹੜਾ ਬਿਰਧ ਆਸ਼ਰਮ ਚੱਲ ਰਿਹਾ ਸੀ, ਅੱਜ ਤੋਂ ਮੁੜ ਕੇ ਇਹਨਾਂ ਵੀਰਾਂ ਦੀ ਸਹਾਇਤਾ ਦੇ ਨਾਲ ਇਹ ਟਰਸਟ ਵੱਲੋਂ ਜਿਹੜਾ ਸ਼ਿਵਾਲਿਆ ਸੂਦਾ ਚੈਰੀਟੇਬਲ ਟਰਸਟ ਵੱਲੋਂ ਅੱਜ ਤੋਂ ਫਿਰ ਦੁਬਾਰਾ ਤੋਂ ਜਿਹੜਾ ਇਹਨੂੰ ਰੀਓਪਨ ਕੀਤਾ ਗਿਆ ਔਰ ਇੱਥੇ ਤਕਰੀਬਨ 25 ਬੈੱਡਸ ਲਗਾਏ ਗਏ ਆ ਸਾਡੇ ਬਜ਼ੁਰਗਾਂ ਦੇ ਲਈ, ਜੋ ਵੀ ਇੱਥੇ ਆ ਕੇ ਰਹਿਣਾ ਚਾਹੁੰਦੇ ਨੇ ਉਹਨਾਂ ਬਜ਼ੁਰਗਾਂ ਦੀ ਸਹਾਇਤਾ ਦੇ ਲਈ। ਔਰ ਸਭ ਤੋਂ ਵੱਡੀ ਗੱਲ ਕਿ ਇਹ ਇਸ ਦਾ ਜੋ ਖਰਚਾ ਹੈਗਾ ਟਰਸਟ ਵੱਲੋਂ ਹੀ ਜਿਹੜਾ ਚੁੱਕਿਆ ਜਾਏਗਾ ਔਰ ਜਿਹੜੇ ਸਾਡੇ ਵੀਰ ਆਪਣਾ ਦਸਵੰਧ ਕੱਢਣਾ ਚਾਹੁੰਦੇ ਆ, ਇਸ ਟਰਸਟ ਨੂੰ ਜਿਹੜਾ ਕੰਟੈਕਟ ਕਰਕੇ ਇੱਥੇ ਆਪ ਸੇਵਾ ਕਰ ਸਕਦੇ ਆ। ਸੋ ਮੇਰੇ ਵੱਲੋਂ ਸਾਰੇ ਟਰਸਟ ਮੈਂਬਰਸ ਨੂੰ ਬਹੁਤ ਬਹੁਤ ਧੰਨਵਾਦ। ਪਰਮਾਤਮਾ ਇਹਨਾਂ ਨੂੰ ਕਾਮਯਾਬੀ ਬਖਸ਼ੇ, ਲੰਮੀਆਂ ਉਮਰਾਂ ਬਖਸ਼ੇ ਔਰ ਇਹਨਾਂ ਦੇ ਤਰੱਕੀਆਂ ਬਖਸ਼ਣ ਇਹਨਾਂ ਨੂੰ ਔਰ ਕਮਾਈ ਦੇ ਵਿੱਚ ਵਾਧਾ ਕਰਨ ਤਾਂ ਕਿ ਇੱਦਾਂ ਦੇ ਉਪਰਾਲੇ ਜਿਹੜੇ ਸਾਡੇ ਸਮਾਜ ਦੇ ਵਿੱਚ ਕਰਦੇ ਰਹਿਣ। ਸੋ ਸਾਰੇ ਟਰਸਟ ਮੈਂਬਰਸ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਸਭ ਦਾ ਬਹੁਤ ਬਹੁਤ ਧੰਨਵਾਦ।
ਬਿਲਕੁਲ, ਸ਼ਿਵਾਲਾ ਸੂਦਾ ਵੱਲੋਂ ਜਿਹੜਾ ਇਹ ਉਪਰਾਲਾ ਕੀਤਾ ਗਿਆ, ਬਹੁਤ ਅੱਛਾ ਕੀਤਾ ਗਿਆ।
ਇਸ OldAgeHome 'ਚ ਮੈਂ ਪਹਿਲਾਂ ਵੀ ਆਈ ਸੀ, ਲੇਕਿਨ ਕਿਤੇ ਨਾ ਕਿਤੇ ਬਹੁਤ ਸਾਰੀ ਕਮੀਆਂ ਸੀਗੀਆਂ। I am ਸ਼ੋਰ ਜਦ ਹੁਣ ਇੰਨੀ ਅੱਛੀ ਸੰਸਥਾ ਜਦ ਜੁੜਦੀ ਹੈ, ਉਹ ਬਹੁਤ ਅੱਛੇ ਉਪਰਾਲੇ ਕਰਦੇ। ਔਰ ਮੈਂ ਵਿਜ਼ਿਟ ਵੀ ਕੀਤਾ, ਉੱਪਰ ਜਿੰਨੇ ਰੂਮ ਸੀਗੇ, ਅਰਾਊਂਡ 20 ਬੈੱਡ ਜਿਹੜੇ ਹੈਗੇ, ਫਿਲਹਾਲ ਉਹਦੇ ਨਾਲ ਸ਼ੁਰੂਆਤ ਕਰਨ ਲੱਗੇ। ਡਾਈਨਿੰਗ ਹਾਲ ਬਹੁਤ ਹੀ ਨੀਟ ਐਂਡ ਕਲੀਨ ਹੈਗਾ, ਕਿਚਨ ਬੜੀ ਸਾਫ਼ ਹੈ, ਬਾਥਰੂਮਸ ਬਹੁਤ ਅੱਛੇ ਹੈ। ਜ਼ਰੂਰ ਜਿਹੜਾ ਇਹ ਉਪਰਾਲਾ ਅੱਛਾ ਹੈ। ਇੱਥੇ ਉਹ ਮਾਂ ਬਾਪ ਆਉਂਦੇ ਜਿਨ੍ਹਾਂ ਦੀ ਕਦਰ ਉਹਨਾਂ ਦੇ ਬੱਚੇ ਨਹੀਂ ਕਰਦੇ, ਲੇਕਿਨ ਮੈਨੂੰ ਲੱਗਦਾ ਕਿ ਇਸ ਤਰ੍ਹਾਂ ਦੇ ਬੱਚਿਆਂ ਨੂੰ ਇੱਕ ਲੈਸਨ ਲੈਣਾ ਚਾਹੀਦਾ ਕਿ ਆਪਣੇ ਮਾਂ ਪਿਓ ਦੀ ਜ਼ਰੂਰ ਕਦਰ ਕਰੋ ਤਾਂ ਕਿ ਉਹ ਇਸ ਤਰ੍ਹਾਂ ਦੀ ਜਗ੍ਹਾ 'ਤੇ ਨਾ ਆਉਣ। ਲੇਕਿਨ ਜੇ ਕੋਈ ਮਾਂ ਪਿਓ ਇਸ ਜਗ੍ਹਾ 'ਤੇ ਆਉਂਦੇ ਹੈ, ਇਹ ਜਿਹੜੀ ਸੰਸਥਾ ਹੈ, I am ਸ਼ੋਰ ਕਿ ਇਹ ਬਹੁਤ ਸਾਥ ਦਊਗੀ, ਉਹਨਾਂ ਦੀ ਸੇਵਾ ਕਰੂਗੀ ਔਰ ਮੈਂ ਵੀ ਉਹਨਾਂ ਦੇ ਨਾਲ ਹਮੇਸ਼ਾ ਖੜ੍ਹੀ ਹਾਂ।